ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀਆਂ, ਬਾਸਮਤੀ ਦੀ ਲਵਾਈ ਦੀਆਂ ਤਿਆਰੀਆਂ ਜਿਹੜੀਆਂ ਕਰ ਰਹੇ ਆ ਕਿਸਾਨ ਵੀਰ, ਖੇਤ ਦੀ ਤਿਆਰੀ ਕਰ ਰਹੇ ਆ, ਅਤੇ ਉਹਦੇ ਵਿੱਚ ਜਿਹੜੇ ਇੱਕ ਦੋ ਸਵਾਲ ਵਾਰ-ਵਾਰ ਆ ਰਹੇ ਆ, ਇੱਕ ਤਾਂ ਕਿਸਮ ਦੀ ਚੋਣ ਬਾਰੇ, ਇੱਕ ਮਾੜੇ ਪਾਣੀ ਬਾਰੇ ਕਿਸਾਨ ਵੀਰ ਪੁੱਛਦੇ ਕਿ ਜਿੱਥੇ ਕੁਆਲਿਟੀ ਪਾਣੀ ਦੀ ਮਾੜੀ, ਉੱਥੇ ਕਿਹੜੀ ਕਿਸਮ ਅਸੀਂ ਲਾ ਸਕਦੇ ਹਾਂ। ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਦੇਖੋ ਕਿਸਾਨ ਵੀਰੋ, ਜਿਹੜਾ ਜੇ ਆਪਾਂ ਗੱਲ ਕਰੀਏ PR ਕਿਸਮਾਂ ਜਿਹੜੀਆਂ ਇਸ ਵਕਤ ਸਿਫਾਰਸ਼ ਕਿਸਮਾਂ ਨੇ, ਜਿਹੜੀਆਂ ਪ੍ਰਮਾਣਿਤ ਕਿਸਮਾਂ ਝੋਨੇ ਦੀਆਂ ਪੰਜਾਬ ਦੇ ਵਿੱਚ, ਉਹ 12 ਕਿਸਮਾਂ। 12 ਕਿਸਮਾਂ 'ਚੋਂ ਤੁਸੀਂ ਆਪਦੇ ਏਰੀਏ ਦੇ ਹਿਸਾਬ ਨਾਲ ਉਹਦੀ ਚੋਣ ਕਰ ਸਕਦੇ ਹੋ, ਤੁਹਾਡੇ ਏਰੀਏ ਦੇ ਵਿੱਚ ਕਿਹੜੀ ਕਿਸਮ ਚੰਗੀ ਚੜ੍ਹਦੀ ਹੈ, ਕਿਉਂਕਿ ਆਪਾਂ ਨੂੰ ਜਿਹੜੀ ਆਪਾਂ ਲਵਾਈ ਕਰਦੇ ਪਿਛਲੇ ਸਾਲਾਂ ਦਾ ਆਪਣਾ ਤਜਰਬਾ ਹੈ, ਜਾਂ ਨਵੀਂ ਕਿਸਮ ਆਪਾਂ ਥੋੜ੍ਹੇ ਰਕਬੇ 'ਚ ਲਾ ਕੇ ਦੇਖ ਲੈਂਦੇ ਹਾਂ, ਜੇ ਵਧੀਆ ਪਰਫੋਰਮ ਕਰਦੀ ਹੈ ਤਾਂ ਉਹਦਾ ਆਪਾਂ ਬੀਜ ਮਲਟੀਪਲਾਈ ਕਰਕੇ 3-4 ਸਾਲ ਵਰਤ ਸਕਦੇ ਹਾਂ। ਅਤੇ ਜਿਹੜਾ ਬੀਜ ਕਿਸਾਨ ਵੀਰਾਂ ਨੇ ਖਰੀਦਿਆ PAU Ludhiana ਤੋਂ ਜਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ, ਉਹਦੇ ਹਿਸਾਬ ਨਾਲ PR 126 ਆ ਜਿਹੜਾ ਉਹ ਟੋਪ 'ਤੇ ਹੈ ਕਿਸਮ ਇਸ ਵਾਰ ਫੇਰ, ਜਿਹੜਾ ਜ਼ਿਆਦਾਤਰ ਕਿਸਾਨ ਵੀਰਾਂ ਨੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ, ਅਤੇ ਖਾਸ ਤੌਰ 'ਤੇ ਜੇ ਆਪਾਂ ਕਹਿ ਲਈਏ ਪਠਾਨਕੋਟ ਆ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂ ਆਪਣਾ ਜਾਂ ਜਲੰਧਰ ਹੈ, ਕਪੂਰਥਲਾ ਹੈ, ਨਵਾਂ ਸ਼ਹਿਰ ਹੈ, ਮੋਹਾਲੀ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਾਫੀ ਬੀਜ ਖਰੀਦਿਆ। PR 131 ਹੈ ਜਿਹੜਾ, ਉਹਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਜਾਂ ਮੋਗਾ ਲਾ ਲਈਏ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੁਧਿਆਣਾ, PR 131 ਨੂੰ ਵੀ ਕਾਫੀ ਕਿਸਾਨ ਵੀਰ ਪਸੰਦ ਕਰ ਰਹੇ। ਫਿਰ PR 114 ਹੈ, ਪੁਰਾਣੀ ਕਿਸਮ ਆ, ਪਰ ਇਹ ਵੀ ਜਿਹੜੀ ਹੈਗੀ ਹੈ ਫਰੀਦਕੋਟ, ਫਿਰੋਜ਼ਪੁਰ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਕਈ ਇਲਾਕਿਆਂ ਦੇ ਵਿੱਚ ਕਿਸਾਨ ਵੀਰ ਅਜੇ ਵੀ ਇਹਨੂੰ ਕਾਫੀ ਪਸੰਦ ਕਰਦੇ ਅਤੇ ਇਹਦੀ ਲਵਾਈ ਕਰਦੇ, ਇਹਦਾ ਝਾੜ ਵੀ ਚੰਗਾ ਰਹਿੰਦਾ। ਇਹ ਕਿਸਮਾਂ ਜਿਹੜੀਆਂ ਹੈਗੀਆਂ ਟੋਪ 'ਤੇ ਇਹਨਾਂ ਦਾ ਬੀਜ ਆ। ਜਿਹੜੀ PR 132 ਆ ਉਹ 4-4 ਕਿੱਲੋ ਬੀਜ ਜਿਹੜਾ ਇਸ ਵਾਰ ਦਿੱਤਾ ਗਿਆ, ਇਹ ਉਹ ਤਾਂ ਹੀ ਦਿੱਤਾ ਜਾਂਦਾ ਘੱਟ ਬੀਜ ਕਿ ਤੁਸੀਂ ਆਪਦੇ ਏਰੀਏ ਦੇ ਵਿੱਚ ਉਹਨੂੰ ਪਰਖ ਸਕੋ। ਇਹ ਤੋਂ ਇਲਾਵਾ PR 113, PR 114 ਜਿਹੜੀਆਂ 12 ਵਰਾਇਟੀਆਂ ਨੇ, PR 121 ਹੈ, PR 122 ਹੈ, PR 126 ਹੈ, PR 127 ਹੈ, PR 128 ਹੈ, HKR 47 ਹੈ, PR 129 ਹੈ, PR 130 ਹੈ, PR 131 ਹੈ, PR 132 ਹੈ। ਇਹ ਕਿਸਮਾਂ ਜਿਹੜੀਆਂ ਤਕਰੀਬਨ PR 114 ਜਿਹੜੀ ਉਹ 115 ਦਿਨ ਲੈਂਦੀ ਪੱਕਣ ਦੇ ਵਿੱਚ ਪਨੀਰੀ ਦੀ ਲਵਾਈ ਤੋਂ ਬਾਅਦ। PR 122 ਹੈ ਜਿਹੜੀ ਉਹ 117 ਕੁ ਦਿਨ ਲੈਂਦੀ। ਬਾਕੀ ਸਾਰੀਆਂ ਕਿਸਮਾਂ 105 ਤੋਂ 110 ਦਿਨਾਂ ਦੇ ਦਰਮਿਆਨ ਲੈਂਦੀਆਂ ਨੇ। HKR 47 104 ਕੁ ਦਿਨ ਲੈਂਦੀ ਆ, ਜਿਹੜੀ PR 126 ਹੈ ਉਹ 93 ਕੁ ਦਿਨ ਲੈਂਦੀ ਹੈ ਪੱਕਣ ਨੂੰ। ਬਾਕੀ ਸਾਰੀਆਂ 105 ਤੋਂ 110 ਦਿਨ ਦੇ ਦਰਮਿਆਨ ਪਨੀਰੀ ਪੁੱਟ ਕੇ ਲਾਉਣ ਤੋਂ ਬਾਅਦ ਪੱਕ ਜਾਂਦੀ।
ਅਤੇ ਇਹ ਕਿਸਮਾਂ ਦੇ ਵਿੱਚ ਸਾਰੀਆਂ ਕਿਸਮਾਂ ਹੀ ਜਿਹੜੀਆਂ ਹੈਗੀਆਂ ਝੁਲਸ ਰੋਗ ਦੇ ਪੰਜਾਬ 'ਚ ਪਾਏ ਜਾਂਦੇ 10 ਦੇ 10 ਜੀਵਾਣੂਆਂ ਦਾ ਟਾਕਰਾ ਕਰ ਸਕਦੀਆਂ, ਜਿਹਦੇ ਵਿੱਚ PR 114 ਜਿਹੜੀ ਉਹ 10 'ਚੋਂ 5 ਦਾ ਟਾਕਰਾ ਕਰਨ ਦੇ ਸਮਰੱਥ ਹੈ। ਇਹ 'ਚ ਝੁਲਸ ਰੋਗ ਦੀ ਸਮੱਸਿਆ ਵਾਸਤੇ ਸਾਵਧਾਨੀ ਆਪਾਂ ਨੂੰ ਵਰਤਣੀ ਪੈਂਦੀ। ਅਤੇ ਇੱਕ ਇਹਦੇ ਵਿੱਚ ਜਿਹੜਾ ਹੈਗਾ ਚਿੱਟਾ ਤੇਲਾ, ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਜਾਂ ਕਹਿ ਲਈਏ ਆਪਾਂ, ਉਹਦੀ ਕਈ ਵਾਰ ਸਮੱਸਿਆ ਜ਼ਿਆਦਾ ਆ ਜਾਂਦੀ, ਉਹਦੇ ਪ੍ਰਤੀ ਜਿਹੜੀ ਹੈਗੀ ਕਾਫੀ ਇਹ ਸੈਂਸਟਿਵ ਆ ਆਪਾਂ ਕਹਿ ਲਈਏ। ਜਿਹੜੀ PR 126 ਆ, ਉਹ 10 'ਚੋਂ 7 ਕਿਸਮ ਦੇ ਜੀਵਾਣੂਆਂ ਦਾ ਟਾਕਰਾ ਕਰ ਸਕਦੀ ਝੁਲਸ ਰੋਗ ਦੇ। HKR 47 ਬਿਲਕੁਲ ਟਾਕਰਾ ਕਰਨ ਦੇ ਸਮਰੱਥ ਨਹੀਂ, ਉਹਨੂੰ ਝੁਲਸ ਰੋਗ ਪੈ ਜਾਏ ਤਾਂ ਕਾਫੀ ਸਮੱਸਿਆ ਆਉਂਦੀ ਹੈ। ਬਾਕੀ ਸਾਰੀਆਂ ਕਿਸਮਾਂ ਹੀ ਬਹੁਤ ਸ਼ਾਨਦਾਰ ਨੇ। ਜਿਹੜੀ ਰਹਿ ਗਈ ਮਾੜੇ ਪਾਣੀ ਬਾਰੇ ਕਿਸਾਨ ਵੀਰ ਗੱਲ ਕਰਦੇ ਹੁੰਦੇ, ਦੇਖੋ ਮਾੜੇ ਪਾਣੀ ਦੇ ਵਿੱਚ ਆਪਾਂ 1 ਨੰਬਰ ਪਾਣੀ, 2 ਨੰਬਰ ਪਾਣੀ, 3 ਨੰਬਰ, 4 ਨੰਬਰ, 4 ਨੰਬਰ ਦਾ ਚਲੋ ਵਰਤੋਂ ਯੋਗ ਹੀ ਨਹੀਂ ਹੁੰਦਾ ਗਾ। 3 ਨੰਬਰ ਪਾਣੀ ਆ ਜਿਹੜਾ, ਉਹਦੇ ਵਿੱਚ ਆਪਾਂ ਜਾਂ ਤਾਂ ਨਹਿਰੀ ਪਾਣੀ ਨੂੰ ਮਿਕਸ ਕਰਨਾ ਜ਼ਰੂਰੀ ਹੁੰਦਾ, ਆਪਾਂ ਜਿਹੜਾ ਅਲਟਰਨੇਟਿਵਲੀ ਲਾਈਏ, ਜਾਂ ਫਿਰ ਆਪਾਂ ਉਹ 'ਚ ਖੇਤ 'ਚ ਹਰੀ ਖਾਦ ਕਰੀਏ, ਰੂੜੀ ਖਾਦ ਪਾਈਏ, ਫਸਲੀ ਰਹਿੰਦ ਖੂੰਹਦ ਪਾਈਏ, ਮਤਲਬ ਜ਼ਮੀਨ ਦੇ ਸੁਧਾਰ ਵੱਲ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਕਾਲਾ ਕਲਰ ਆ ਤਾਂ ਰਿਕਮੈਂਡੇਸ਼ਨ ਅਨੁਸਾਰ ਜਿਪਸਮ ਪਾਈਏ, ਚਿੱਟਾ ਸ਼ੋਰਾ ਹੈਗਾ ਤਾਂ ਫਿਰ ਆਪਾਂ ਹਰੀ ਖਾਦ ਆਪਾਂ ਨੂੰ ਕਰਨੀ ਪੈਂਦੀ ਹੈ। ਫਿਰ ਆਪਾਂ ਜਿਹੜੀ ਹੈਗੀ ਉਹਦੇ ਵਿੱਚ ਕਿਸਮ ਦੀ ਚੋਣ ਆ ਜਿਹੜੀ PR ਕਿਸਮਾਂ ਜਿਹੜੀਆਂ PR 127 ਹੈ ਜਿਹੜੀ, ਉਹ ਮਾੜੇ ਪਾਣੀਆਂ ਵਾਸਤੇ ਬਿਲਕੁਲ ਸਿਫਾਰਸ਼ ਨਹੀਂ ਹੈਗੀ। ਬਾਕੀ ਕਿਸਮਾਂ ਜੋ ਤੁਸੀਂ ਚੋਣ ਕਰ ਸਕਦੇ, ਜਿਹਦੇ ਵਿੱਚ PR 100 ਜਿਹੜੀ 22 ਹੈ, PR 128 ਹੈ, ਇਹ ਜਿੱਥੇ ਕਲਰ ਕਲਰਾਠਾਪਣ ਹੈਗਾ ਉੱਥੇ ਠੀਕ ਪਰਫੋਰਮੈਂਸ ਕਰ ਜਾਂਦੀ ਹੈ। 2 ਨੰਬਰ ਤੱਕ ਪਾਣੀ ਹੈ ਜਿਹੜਾ ਉਹ 1 ਨੰਬਰ 2 ਨੰਬਰ ਪਾਣੀ 'ਚ ਕੋਈ ਬਹੁਤਾ ਫਰਕ ਨਹੀਂ। 2 ਨੰਬਰ ਪਾਣੀ 'ਚ ਵੀ ਆਪਾਂ ਜੇ ਵਿਦ ਫਸਲ ਨੂੰ ਜਿਹੜੀ ਬੈਲੈਂਸ ਨਿਊਟ੍ਰੀਸ਼ਨ ਦਈਏ, ਜਿਹਦੇ 'ਚ ਜ਼ਿੰਕ ਅਤੇ ਪੋਟਾਸ਼ ਦਾ ਬੜਾ ਮਹੱਤਵ ਹੈ ਅਤੇ ਫਾਸਫੋਰਸ ਤੱਤ ਆ ਜਿਹੜਾ ਸੋਇਲ ਟੈਸਟ ਬੇਸ 'ਤੇ ਬੜਾ ਜ਼ਰੂਰੀ ਹੁੰਦਾ, ਤਾਂ ਆਪਾਂ ਬਹੁਤ ਵਧੀਆ ਜਿਹੜਾ ਹੈਗਾ ਝਾੜ ਲੈ ਸਕਦੇ। ਇਹਦੇ ਵਾਸਤੇ ਕੋਈ ਘਬਰਾਉਣ ਵਾਲੀ ਜ਼ਰੂਰਤ ਨਹੀਂ ਹੁੰਦੀ ਹੈਗੀ, ਕਿਉਂਕਿ ਇਸ ਕਿਸਮਾਂ ਨੇ ਜਿਹੜੀਆਂ ਦਰਮਿਆਨਾ ਸਮਾਂ ਲੈਂਦੀਆਂ ਨੇ ਅਤੇ ਬਹੁਤ ਵਧੀਆ ਜਿਹੜੀ ਪਰਫੋਰਮੈਂਸ ਇਹ ਦਿੰਦੀਆਂ ਨੇ। PR 132 ਦੇ ਵਿੱਚ ਤੁਹਾਨੂੰ ਦੱਸਿਆ ਕਿ ਆਪਾਂ ਚੌਥਾ ਹਿੱਸਾ ਜਿਹੜੀ ਖਾਦ ਘੱਟ ਪਾਉਣੀ ਹੈ। ਜੇ ਦੂਜੀਆਂ 'ਚ ਆਪਾਂ 3 ਗੱਟੇ ਪਾਉਣੇ ਤਾਂ 2 ਪਾਉਣੇ ਇਹ 'ਚ, ਜੇ ਦੂਜੀਆਂ 'ਚ 2 ਪਾਉਣੇ ਆ ਤਾਂ ਆਪਾਂ ਇਹ 'ਚ 1.5 ਗੱਟਾ ਜਿਹੜਾ ਹੈਗਾ ਯੂਰੀਆ ਦਾ ਪਾਉਣਾ, ਯੂਰੀਆ ਵੱਧ ਨਹੀਂ ਪਾਉਣੀ। ਫਿਰ ਕਈ ਵਾਰ ਕਿਸਾਨ ਵੀਰ ਕਹਿੰਦੇ PR 122 'ਚ ਹਲਦੀ ਰੋਗ ਹੈ ਜਾਂ ਕਈ ਥਾਵਾਂ ਦੇ ਉੱਤੇ ਕੋਈ ਹੋਰ ਸਮੱਸਿਆ ਆ ਜਾਂਦੀ ਹੈ ਝੋਨੇ ਦੀਆਂ ਕਿਸਮਾਂ ਦੇ ਵਿੱਚ, ਤਾਂ ਉਹਦੇ ਬਾਰੇ ਮੈਂ ਵਿਸਥਾਰਤ ਜਾਣਕਾਰੀ ਸਹਿਤ ਇੱਕ ਵੀਡੀਓ ਪਾਊਂਗਾ ਕਿ ਪਟਾਕਾ ਮਾਰਨਾ, ਗਟੋਲੀ ਰੋਗ ਪੈਣਾ, ਡਿੱਗਣਾ, ਉਹਦੀ ਕੀ ਵੱਡੀ ਵਜ੍ਹਾ ਹੁੰਦੀ ਹੈ ਅਤੇ ਉਹਦੀ ਆਪਾਂ ਰੋਕਥਾਮ ਜਾਂ ਉਹ ਤੋਂ ਆਪਾਂ ਬਚਾਅ ਕਿਸ ਤਰ੍ਹਾਂ ਕਰ ਸਕਦੇ ਹੈਗੇ। ਮੇਨ ਆਪਣਾ ਜਿਹੜਾ ਹੈਗਾ ਫੋਕਸ ਚਾਹੀਦਾ ਇਸ ਟਾਈਮ ਕਿ ਆਪਾਂ ਜਿਹੜੀ ਕਿਸਮ ਆ ਉਹ ਸਿਫਾਰਸ਼ ਕਿਸਮਾਂ 'ਚੋਂ ਹੀ ਚੋਣ ਕਰੀਏ। ਜੇ ਆਪਾਂ ਜਿਹੜੀ ਗੈਰ ਸਿਫਾਰਸ਼ੀ ਕਿਸਮ ਬੀਜਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਆ ਦਿੱਕਤ, ਸਮੱਸਿਆ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈਗਾ। ਜਿਵੇਂ PR 126 ਬੜਾ ਘੱਟ ਸਮਾਂ ਲੈਂਦੀ ਹੈ, ਲੇਟ ਲੱਗੀ, ਪਹਿਲਾਂ ਵੱਢੀ ਗਈ, ਇੱਕ ਸਪਰੇਅ ਨਾਲ ਇਹ ਜਿਹੜੀ ਪੱਕ ਜਾਣੀ, ਆਪਣੀ ਪਾਣੀ ਦੀ ਵੀ ਬਚਤ ਹੁੰਦੀ, ਪਰਾਲੀ ਵੀ ਘੱਟ ਹੁੰਦੀ, ਝਾੜ ਬੜਾ ਸ਼ਾਨਦਾਰ ਹੁੰਦਾ। ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਸਾਡੇ PR 126, ਕਈ ਕਿਸਾਨ ਵੀਰ ਜਿਹੜੇ ਕਮੈਂਟ ਕਰਦੇ ਹੁੰਦੇ ਕਿ ਸਾਡੇ ਝਾੜ ਘੱਟ ਆਉਂਦਾ ਜਾਂ ਆਉਂਦਾ ਨਹੀਂ ਗਾ, ਜਾਂ PR 131 ਬਾਰੇ ਕੁਝ ਕੁ ਕਿਸਾਨ ਵੀਰ ਕਹਿੰਦੇ। PR 131 ਦੇਖੋ, ਨੀਮ ਪਹਾੜੀ ਇਲਾਕਿਆਂ ਦੇ ਵਿੱਚ ਤੁਸੀਂ ਜੇ ਹੋਰ ਕਿਸਮ ਤੁਹਾਡੇ ਕੋਲ ਸਬਸਟੀਟਿਊਟ PR ਕਿਸਮ ਹੈਗੀ ਤਾਂ ਉਹ ਤੁਸੀਂ ਲਾ ਸਕਦੇ, ਜਿਵੇਂ PR 121 ਵਗੈਰਾ ਨੂੰ ਕਾਫੀ ਕਿਸਾਨ ਵੀਰ ਪਸੰਦ ਕਰਦੇ ਆ। ਅਤੇ ਜੇ ਤੁਸੀਂ ਲਾਉਣੀ ਤਾਂ ਬਹੁਤ ਸਾਵਧਾਨੀ ਨਾਲ, ਪਨੀਰੀ ਦੇ ਵਿੱਚ ਵੀ ਆਪਾਂ ਜ਼ਰੂਰਤ ਅਨੁਸਾਰ ਜਿਹੜੇ ਪਲਾਂਟ ਹੋਪਰ ਤੋਂ ਕੰਟਰੋਲ ਵਾਸਤੇ ਜਿਹੜੀ ਆਪਾਂ ਨੂੰ ਚਾਰਾਜੋਈ ਕਰਨੀ ਪੈਂਦੀ ਹੈ, ਅਤੇ ਜਦੋਂ ਆਪਾਂ ਪਨੀਰੀ ਪੁੱਟ ਕੇ ਖੇਤ 'ਚ ਲਾ ਤੀ ਉਦੋਂ ਬਾਅਦ ਵੀ। ਬਾਕੀ ਜ਼ਿਲ੍ਹਿਆਂ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਨੀਮ ਪਹਾੜੀ ਇਲਾਕਿਆਂ ਵਾਲੇ ਜ਼ਿਲ੍ਹੇ ਆ ਜਿਹੜੇ, ਜਿੱਥੇ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਪੈਂਦੇ ਨੇ ਜਾਂ ਸਿੱਲ ਵਾਲਾ ਵਾਤਾਵਰਨ ਰਹਿੰਦਾ, ਉੱਥੇ ਆਪਾਂ ਨੂੰ ਖਾਸ ਸਾਵਧਾਨੀ PR 131 ਦੇ ਵਿੱਚ ਵਰਤਣੀ ਪੈਂਦੀ, ਜਾਂ ਉੱਥੇ ਆਪਾਂ ਗੁਰੇਜ਼ ਕਰ ਸਕਦੇ ਕਿ ਜ਼ਿਆਦਾ ਰਕਬਾ ਇਸ ਕਿਸਮ ਹੇਠ ਨਾ ਲਾਈਏ। ਬਾਕੀ ਸਾਰਾ ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ। ਅਤੇ ਬੈਲੈਂਸ ਨਿਊਟ੍ਰੀਸ਼ਨ ਬੜਾ ਜ਼ਰੂਰੀ ਹੁੰਦਾ। ਸਮਾਂ ਜਿਹੜਾ ਲਵਾਈ ਦਾ ਉਹ ਬੜਾ ਮਹੱਤਵਪੂਰਨ ਹੈ। ਕਈ ਵਾਰ ਆਪਾਂ ਅਗੇਤ ਦੇ ਵਿੱਚ ਲਾ ਲੈਂਦੇ ਹਾਂ, ਕਈ ਵਾਰ ਪਨੀਰੀ ਵੱਡੀ ਹੋ ਜਾਂਦੀ ਹੈ, ਕਈ ਵਾਰ ਪਨੀਰੀ ਵਿਰਲੀ ਲੱਗ ਜਾਂਦੀ ਹੈ, ਕਈ ਵਾਰ ਆਪਾਂ ਜਿਹੜਾ ਹੈਗਾ ਉਹਦੇ ਵਿੱਚ ਸੰਤੁਲਿਤ ਖੁਰਾਕ ਦੇ ਵਿੱਚ, ਜਿਹਦੇ ਵਿੱਚ ਆਪਾਂ ਜਿੰਕ ਦੀ ਸਪਰੇਅ ਜਾਂ ਜਿੰਕ ਥੱਲੇ ਨਹੀਂ ਪਾਉਂਦੇ, ਜਿੰਕ ਦੀ ਘਾਟ ਆ ਗਈ, ਬਹੁਤ ਝਾੜ 'ਤੇ ਕਸਾਰਾ ਲਾਉਂਦੀ ਇਹ ਆਮ ਤੌਰ 'ਤੇ। ਪੋਟਾਸ਼ ਤੱਤ ਹੈ, ਪੋਟਾਸ਼ ਤੱਤ ਨੂੰ ਕਈ ਵਾਰ ਆਪਾਂ ਮਹੱਤਵ ਨਹੀਂ ਦਿੰਦੇ, ਪੋਟਾਸ਼ ਤੱਤ ਵੀ ਜੇ ਘਾਟ ਹੋਵੇ ਖੇਤ ਦੇ ਵਿੱਚ, ਜ਼ਮੀਨ 'ਚ ਪੋਟਾਸ਼ ਦੀ ਘਾਟ ਹੈ, ਬਹੁਤ ਕਸਾਰਾ ਲਾਉਂਦੀ ਹੈ, ਫਸਲ ਡਿੱਗਦੀ ਬਹੁਤ ਜ਼ਿਆਦਾ ਹੈ, ਪਕਾ ਦੇ ਵਿੱਚ ਜਿਹੜੀ ਹੈਗੀ ਦਾਣੇ ਦਾ ਵਜ਼ਨ ਨਹੀਂ ਬਣਦਾ ਹੈਗਾ। ਤਾਂ ਇਹ ਗੱਲਾਂ ਹੈਗੀਆਂ ਨੇ ਜਿਹੜੀਆਂ ਆਪਾਂ ਖਾਸ ਤੌਰ 'ਤੇ ਆਪਣਾ ਧਿਆਨ ਮੰਗਦੀਆਂ ਨੇ, ਕਿਉਂਕਿ ਆਪਾਂ ਜਿਹੜਾ ਹੈਗਾ ਸ਼ੁਰੂ ਦੇ ਵਿੱਚ ਉੱਚ ਤਾਪਮਾਨ ਹੁੰਦਾ, ਝੋਨਾ ਚੱਲਦਾ ਨਹੀਂ ਹੈਗਾ, ਫਿਰ ਉਹਨੂੰ ਆਪਾਂ ਖੁਰਾਕ ਨਾਲ ਦੀ ਨਾਲ ਪਾਈ ਜਾਂਦੇ ਕਿ ਪਤਾ ਨਹੀਂ ਘਾਟ ਆ ਕਿਸੇ ਕਿਸਮ ਦੀ। ਫਿਰ ਜਦੋਂ ਮੌਸਮ ਡਾਊਨ ਹੁੰਦਾ, ਫਿਰ ਇੱਕਦਮ ਜਿਹੜਾ ਹੈਗਾ ਝੋਨਾ ਚੱਲ ਪੈਂਦਾ, ਫਿਰ ਉਹ 'ਚ ਜਾ ਕੇ ਫਿਰ ਸਮੱਸਿਆਵਾਂ ਆ ਜਾਂਦੀਆਂ ਨੇ। ਇਹਦੇ ਬਾਰੇ ਮੈਂ ਕੋਸ਼ਿਸ਼ ਕਰੂੰਗਾ ਕਿ ਜਿਹੜੀ ਵਿਸਥਾਰਤ ਜਾਣਕਾਰੀ ਸਹਿਤ ਮੈਂ ਜਿਹੜੀ ਵੀਡੀਓ ਸਾਂਝੀ ਕਰ ਸਕਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ।